ਪਹਿਲੇ ਸਾਲ ਦਾ ਹਵਾਲ। ਪਹਿਲੇ ਸਾਲ ਪਿਆਰਿਆ ਜੰਮਿਆ ਤੂੰ, ਦੇਖ ਮਾਂ ਦੇ ਸਿਕਮ ਥੀਂ ਬਾਹਰ ਆਇਆ। ਮਾਣਸ ਜਨਮ ਸਬੱਬ ਦੇ ਨਾਲ ਲੱਭਾ, ਬੰਦੇ ਸਮਝ ਤੂੰ ਧਾਰ ਅਵਤਾਰ ਆਇਆ। ਨਾਲ ਹੁਕਮ ਕਰਤਾਰ ਦੇ ਜਨਮ ਪਾਇਆ, ਵੇਖਣ ਵਾਸਤੇ ਸ਼ਹਿਰ ਬਾਜ਼ਾਰ ਆਇਆ। ਪਾਇਆ ਕਦਮ ਜਹਾਨ ਦੇ ਬਾਗ ਅੰਦਰ, ਦੇਖਣ ਵਾਸਤੇ ਸ਼ਹਿਰ ਗੁਲਜ਼ਾਰ ਆਇਆ। ਕਰਨ ਵਾਸਤੇ ਨੌਕਰਾ ਨੌਕਰੀ ਓਏ, ਤੂੰ ਤਾਂ ਹੋਏ ਕੇ ਘਰੋਂ ਤਿਆਰ ਆਇਆ। ਇੱਥੇ ਆਣ ਕੇ ਬਾਤ ਵਿਸਾਰ ਦਿੱਤੀ, ਕਰਕੇ ਸੱਚ ਤੇ ਕੌਲ ਇਕਰਾਰ ਆਇਆ। ਇੱਥੇ ਆਣ ਕੇ ਵੈਰ ਸਹੇੜ ਬੈਠੋਂ, ਕਰਨ ਵਾਸਤੇ ਸਰਬ ਪਿਆਰ ਆਇਆ। ਮੂਸੇ ਵਾਂਗਰਾਂ ਅੱਖੀਆਂ ਮੀਟ ਲਈਆਂ, ਕਰਨ ਹੱਕ ਦਾ ਘਰੋਂ ਦੀਦਾਰ ਆਇਆ। ਇੱਥੇ ਆਣ ਕੇ ਸਖਤ ਮਿਜਾਜ ਹੋਇਆ, ਕਰਨ ਵਾਸਤੇ ਨਰਮ ਗੁਫਤਾਰ ਆਇਆ। ਇੱਥੇ ਆਣ ਕੇ ਦਿਲੋਂ ਵਿਸਾਰ ਬੈਠੋਂ, ਕਾਹਦੇ ਵਾਸਤੇ ਵਿੱਚ ਸੰਸਾਰ ਆਇਆ। ਦੱਸ ਬੰਦਿਆ ਬੰਦਗੀ ਛੱਡ ਬੈਠੋਂ, ਕਰਨ ਵਾਸਤੇ ਯਾਦ ਕਰਤਾਰ ਆਇਆ। ਇੱਥੇ ਝੂਠ ਦੇ ਕਸਬ ਖਰੀਦ ਬੈਠੋਂ, ਕਰਨ ਵਾਸਤੇ ਸੱਚ ਦੀ ਕਾਰ ਆਇਆ। ਦਇਆ ਸਿੰਘ ਖਰੀਦਿਆ ਕੌਡੀਆਂ ਨੂੰ, ਖੱਟਣ ਵਾਸਤੇ ਲਾਲ ਜਵਾਹਰ ਆਇਆ। ਦਇਆ ਸਿੰਘ ਖਰੀਦੀਆਂ ਕੌਡੀਆਂ ਨੂੰ, ਖੱਟਣ ਵਾਸਤੇ ਲਾਲ ਜਵਾਹਰ ਆਇਆ।
ਦੂਸਰੇ ਸਾਲ ਦਾ ਹਵਾਲ। ਦੂਜਾ ਸਾਲ ਦਿਲਦਾਰ ਪਿਆਰਿਆ ਓਏ, ਸਾਰਾ ਬਚਪਨੇ ਵਿੱਚ ਗਵਾਇਆ ਈ। ਚੁੰਘ ਛੱਡਿਆ ਮਾਂ ਦਾ ਸ਼ੀਰ ਜਾਨੀ, ਵਿੱਚ ਲਾਡ ਦੇ ਵਕਤ ਵਿਹਾਇਆ ਈ। ਵੇਲਾ ਯਾਦ ਕਰ ਆਪਣੇ ਜੰਮਣੇ ਦਾ, ਜਦੋਂ ਮਾਂ ਨੇ ਗੋਦ ਖੁਲਾਇਆ ਈ। ਵੇਲਾ ਯਾਦ ਕਰ ਸ਼ਿਕਮ ਦੇ ਰਹਿਣ ਵਾਲਾ, ਪੁੱਠਾ ਬੱਕਰੇ ਵਾਂਗ ਲਟਕਾਇਆ ਈ। ਵੇਲਾ ਯਾਦ ਕਰ ਮਾਂ ਦੇ ਪਾਲਣੇ ਦਾ, ਕੈਸਾ ਦੁੱਖ ਤੇ ਕਸ਼ਟ ਉਠਾਇਆ ਈ। ਵੇਲਾ ਯਾਦ ਕਰ ਲੋਰੀਆਂ ਲੈਣ ਵਾਲਾ, ਕੈਸਾ ਮਾਂ ਨੇ ਲਾਡ ਲਡਾਇਆ ਈ। ਵੇਲਾ ਯਾਦ ਕਰ ਆਪਣੇ ਬਾਪ ਵਾਲਾ, ਜਿਹਨੇ ਖੱਟ ਕੇ ਤਾਮ ਖੁਲਾਇਆ ਈ। ਮਾਂ ਬਾਪ ਦੀ ਕਦਰ ਵਿਸਾਰ ਛੱਡੀ, ਕੈਸਾ ਜ਼ਾਲਮਾ ਜ਼ੁਲਮ ਕਮਾਇਆ ਈ। ਵੱਡਾ ਹੋ ਕੇ ਦਿਲੋਂ ਵਿਸਾਰ ਬੈਠੋਂ, ਜਿਨ੍ਹਾਂ ਮਾਪਿਆਂ ਜੰਮਿਆ ਜਾਇਆ ਈ। ਫੇਰ ਯਾਦ ਕਰ ਉਸ ਪਰਮਾਤਮਾ ਨੂੰ, ਬੂੰਦ ਪਾਣੀ ਤੋਂ ਬੁਰਜ ਬਣਾਇਆ ਈ। ਬੰਦੇ ਯਾਦ ਕਰ ਉਸ ਪਰਮਾਤਮਾ ਨੂੰ, ਵਿੱਚ ਪੇਟ ਦੇ ਖਰਚ ਪੁਚਾਇਆ ਈ। ਕਾਰੀਗਰੀ ਕਰਤਾਰ ਦੀ ਦੇਖ ਪਿਆਰੇ, ਫੋਟੋ ਬਿਨਾਂ ਤਸਵੀਰ ਬਣਾਇਆ ਈ। ਦਇਆ ਸਿੰਘ ਤੂੰ ਸੋਚ ਵਿਚਾਰ ਦੇਖੀਂ, ਕਿਹਦਾ ਭੇਜਿਆ ਜੱਗ ਤੇ ਆਇਆ ਈ।
ਤੀਸਰੇ ਸਾਲ ਦਾ ਹਵਾਲ। ਤੀਜਾ ਸਾਲ ਤੈਂ ਬਚਪਨੇ ਵਿੱਚ ਖੋਇਆ, ਬੰਦੇ ਭੋਗ ਲਈ ਉਮਰ ਨਿਦਾਨ ਦੀ ਏ। ਖਾਣ ਪੀਣ ਤੇ ਖੇਲ ਨੂੰ ਖਰਾ ਜਾਣੇ, ਚਿੱਤ ਚਾਹੁੰਦਾ ਚੌਂਕੜੀ ਹਾਣ ਦੀ ਏ। ਇਸ ਵੇਲੜੇ ਖੇਲ ਹੈ ਖਰੀ ਪਿਆਰੀ, ਦਿਲ ਮੇ ਯਾਦ ਨਾ ਹਰੀ ਭਗਵਾਨ ਦੀ ਏ। ਭੈਣ ਭਰਾ ਤੇ ਸਾਕ ਚੁੱਕ ਗਲੇ ਲਾਵਣ, ਮੌਜਾਂ ਵਿੱਚ ਜਹਾਨ ਦੇ ਮਾਣ ਦੀ ਏ। ਦਾਨੇ ਕਹਿਣ ਨਾਦਾਨ ਨੂੰ ਬਾਦਸ਼ਾਹ ਹੈ, ਕੋਈ ਖਬਰ ਨਾ ਨਫੇ ਨੁਕਸਾਨ ਦੀ ਏ। ਦਿਨੇ ਖੇਲਣਾ ਰਾਤ ਨੂੰ ਸੋਵਣਾ ਏ, ਸਿਰਫ ਇੱਛਾ ਪੀਣ ਤੇ ਖਾਣ ਦੀ ਏ। ਬੰਦੇ ਬਸ ਉਹ ਉਮਰ ਵੀ ਗਈ ਐਵੇਂ, ਹੋਈ ਬੰਦਗੀ ਨਹੀਂ ਭਗਵਾਨ ਦੀ ਏ। ਬਾਲ ਉਮਰ ਹਰ ਇੱਕ ਨੂੰ ਮੋਹਣ ਵਾਲੀ, ਫੁੱਟੀ ਕਲੀ ਜਿਉਂ ਪੱਤਰੇ ਪਾਨ ਦੀ ਏ। ਹੱਸਦੀ ਖੇਲਦੀ ਬੋਲਦੀ ਚੋਲ ਕਰਦੀ, ਘੜੀ ਮੂਰਤੀ ਅਜਬ ਤਰਖਾਣ ਦੀ ਏ। ਕੀਤਾ ਰੱਬ ਕਲਬੂਤ ਨੂੰ ਰੰਗ ਰੋਗਨ, ਕੀਤੀ ਜਿਸ ਤਰ੍ਹਾਂ ਜਿਲਦ ਕੁਰਾਨ ਦੀ ਏ। ਦਇਆ ਸਿੰਘ ਪਿਆਰੀ ਹੈ ਸਾਰਿਆਂ ਨੂੰ, ਮੂਰਤ ਬੰਸਰੀ ਵਾਲੜੇ ਕਾਨ ਦੀ ਏ। ਚੌਥੇ ਸਾਲ ਦਾ ਹਵਾਲ। ਚੌਥੇ ਸਾਲ ਦੀ ਉਮਰ ਵੀ ਹੈ ਚੰਚਲ, ਗੁਜ਼ਰ ਗਈ ਚੰਚਲਤਾਈ ਕਰਦਿਆਂ ਨੂੰ। ਕੰਮ ਹੱਸਣਾ ਖੇਡਣਾ ਸੋਵਣਾ ਏ, ਖਾਏ ਛੱਡਿਆ ਚਾਵਣਾ ਜਰਦਿਆਂ ਨੂੰ।
ਤੂੰ ਤਾਂ ਆਪਣਾ ਆਪ ਕੁਰਬਾਨ ਕੀਤਾ, ਸਮਝ ਆਪਣੇ ਆਪ ਦੇ ਘਰਦਿਆਂ ਨੂੰ। ਹੁੰਦੇ ਆਪਣੇ ਆਪਣੇ ਕੋਲ ਰਹਿੰਦੇ, ਅੱਖੀਂ ਆਪਣੀ ਦੇਖਦਿਆਂ ਮਰਦਿਆਂ ਨੂੰ। ਦਿਲਾ ਦੱਸ ਕੀ ਨਾਲ ਲੈ ਗਏ ਜਾਂਦੇ, ਅੱਖੀਂ ਦੇਖ ਖੱਟ ਕੇ ਧਰਦਿਆਂ ਨੂੰ। ਆਪ ਨਹੀਂ ਤੈਂ ਅਜੇ ਨਸੀਹਤ ਪਕੜੀ, ਅੱਖੀਂ ਦੇਖ ਮੁਸੀਬਤਾਂ ਭਰਦਿਆਂ ਨੂੰ। ਨਹੀਂ ਖਬਰ ਕਿ ਰੱਬ ਸਰਕਾਰ ਸੱਚੀ, ਕਿੱਥੇ ਬੰਨ੍ਹ ਕੇ ਭੇਜਿਆ ਵਰਦਿਆਂ ਨੂੰ। ਲੱਗੇ ਪੰਦਰਾਂ ਮਿੰਟ ਨਾ ਗਾਫਲਾ ਓਏ, ਪਾਣੀ ਵਿੱਚ ਪਤਾਸਿਆਂ ਖਰਦਿਆਂ ਨੂੰ। ਦਇਆ ਸਿੰਘ ਸੀ ਬਾਗ ਦੇ ਹਰਨ ਹੀਰੇ, ਗੋਲੀ ਪੈ ਗਈ ਅੰਗੂਰੀਆਂ ਝਰਦਿਆਂ ਨੂੰ। ਦਇਆ ਸਿੰਘ ਸੀ ਬਾਗ ਦੇ ਹਰਨ ਹੀਰੇ, ਗੋਲੀ ਪਈ ਅੰਗੂਰੀਆਂ ਝਰਦਿਆਂ ਨੂੰ। ਪੰਜਵੇਂ ਸਾਲ ਦਾ ਹਵਾਲ। ਸਾਲ ਪੰਜਵਾਂ ਪੁਰਖ ਪਛਾਣ ਬਾਝੋਂ, ਸਾਰਾ ਗੁਜ਼ਰਿਆ ਉਮਰ ਨਿਮਾਣੀਏ ਨੀ। ਦੇਵਨਹਾਰ ਕਰਤਾਰ ਨਾ ਯਾਦ ਕੀਤਾ, ਜਿੰਦ ਕਮਲੀਏ ਮੱਖਣਾ ਖਾਣੀਏ ਨੀ। ਪੀਆ ਪਤੀ ਪਰਮੇਸ਼ਰੋਂ ਭੁੱਲ ਗਈ ਏ, ਕੀਤਾ ਬੁਰਾ ਜਹਾਨ ਤੋਂ ਜਾਣੀਏ ਨੀ। ਤੂੰ ਤਾਂ ਕਦੀ ਨਾ ਸਾਫ਼ ਸਫਾ ਹੋਈ, ਉਮਰ ਮੇਰੀਏ ਉਲਝੀਏ ਤਾਣੀਏ ਨੂੰ। ਪਿੱਛੇ ਗਈ ਨੂੰ ਕਮਲੀਏ ਪਕੜ ਤੋਬਾ, ਅਜੇ ਸਮਝ ਲੈ ਬਾਤ ਸਿਆਣੀਏ ਨੀ। ਚਿੱਤ ਵਿੱਚ ਭਗਵਾਨ ਨੂੰ ਯਾਦ ਕਰੀਏ, ਮੌਜਾਂ ਵਿੱਚ ਜਹਾਨ ਦੇ ਮਾਣੀਏ ਨੀ। ਛੱਡ ਜਾਵਣੀ ਕ੍ਰਿਸ਼ਨ ਦੀ ਰਾਜਧਾਨੀ, ਜਿੰਦ ਕਮਲੀਏ ਰਾਧਿਕਾ ਰਾਣੀਏ ਨੀ। ਦਇਆ ਸਿੰਘ ਜਿੰਦੇ ਤੈਨੂੰ ਕਸਮ ਤੇਰੀ, ਛੱਡ ਗਏ ਬਾਜ਼ਾਰ ਨੂੰ ਬਾਣੀਏ ਨੀ।